ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਜੀ ਆਪਾਂ ਤੁਹਾਡੇ ਵਾਸਤੇ ਫਿਰ ਇੱਕ ਨਵਾਂ ਸਟੱਫ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਸਟੱਫ ਹੈ। ਜਿਹੜੀ ਰੱਖੜੀ ਹੈ, ਇਹ ਤਿਉਹਾਰ ਨੂੰ ਆਪਾਂ ਮੁੱਖ ਰੱਖਦੇ ਹੋਏ ਵਧੀਆ ਕਾਟਨ ਦਾ ਮਾਲ ਹੈ ਜੀ, ਪੌਂਚਾ ਵਰਕ ਹੈ, ਵਧੀਆ। ਨਾਲ ਦੁਪੱਟਾ ਦਿਖਾਵਾਂਗੇ ਤੁਹਾਨੂੰ। ਜਿਹੜਾ ਹੁਣ ਆਪਾਂ ਤੁਸੀਂ ਵੀਡੀਓ ਇਹ ਦੇਖ ਰਹੇ ਹੋ, Balkar Maiser khana ਦੇ ਨਾਂ ਚੈਨਲ ਤੇ ਚੱਲ ਰਹੀ ਹੈ ਵੀਰੇ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਇਸ ਗੱਲ ਤੇ ਵੀ ਇਹਦੇ ਵਿੱਚ ਆਪਾਂ ਖੋਲ ਖੋਲ ਕੇ ਤੁਹਾਨੂੰ ਵਧੀਆ ਰੰਗ ਬਾਰੇ, ਡਿਜ਼ਾਈਨ ਬਾਰੇ, ਕੁਆਲਿਟੀ ਬਾਰੇ ਸਾਰੀ ਚੀਜ਼ ਦਿਖਾਇਆ ਕਰਾਂਗੇ। ਖੋਲ ਖੋਲ ਕੇ ਪਤਾ ਲੱਗਦਾ। ਦੂਜੀ ਜਿਹੜੀ ਵੱਡੀ ਵੀਡੀਓ ਸਾਡੀ ਬਾਈ, ਉਹਦੇ 'ਚ ਅਸੀਂ ਖੋਲ ਕੇ ਨਹੀਂ ਦਿਖਾ ਸਕਦੇ, ਤਾਂ ਆਪਾਂ ਇਹ ਵੀਡੀਓ ਦੇ ਵਿੱਚ ਸਾਰਾ ਆਪਾਂ ਕੱਲਾ ਕੱਲਾ ਤੁਹਾਨੂੰ ਦਿਖਾਇਆ ਕਰਾਂਗੇ ਵੀ ਕੀ ਕੁਆਲਿਟੀ ਹੈ, ਕੀ ਰੇਟ ਹੈ, ਕੀ ਗੱਲਬਾਤ ਹੈ। ਬਾਈ ਜੀ ਨੂੰ ਸਬਸਕ੍ਰਾਈਬ, ਸ਼ੇਅਰ ਵੱਧ ਤੋਂ ਵੱਧ ਕਰੋ ਤਾਂ ਕਿ ਤੁਹਾਨੂੰ ਬਾਈ ਜੀ ਹਰ ਇੱਕ ਚੀਜ਼ ਦਾ ਕੱਲੀ ਕੱਲੀ ਦਾ ਪਤਾ ਲੱਗ ਸਕੇ ਵੀ ਇਹ ਕੀ ਕੁਆਲਿਟੀ ਹੈ, ਕੀ ਰੇਟ ਹੈ, ਕੀ ਸਟੱਫ ਹੈ, ਕੀ ਇਹਦਾ ਡਿਜ਼ਾਈਨ ਹੈ। ਸਾਰਾ ਬਾਈ ਤੁਹਾਨੂੰ ਖੋਲ ਖੋਲ ਕੇ ਦਿਖਾਇਆ ਕਰਾਂਗੇ। ਆਓ ਬਾਈ ਜੀ, ਆਪਾਂ ਦਿਖਾਉਣੇ ਆ। ਦੇਖੋ ਕਿੰਨਾ ਸੋਹਣਾ ਇੱਕ ਨੰਬਰ ਤੇ ਕੁਆਲਿਟੀ ਹੈ ਜੀ ਇਹਦੀ, ਕਾਟਨ, ਪਿਉਰ ਕੋਟਨ ਹੈ ਜੀ। ਨਾਲ ਬਾਟਮ ਹੈ ਜੀ, 2.5 2.5 ਮੀਟਰ ਦੀ ਕੱਟ ਹੈ ਜੀ ਇਹਦੀ। ਦੇਖੋ, ਪੂਰਾ ਡਿਜੀਟਲ ਪ੍ਰਿੰਟ ਹੈ ਜੀ। ਨਾਲ ਦੇਖੋ ਪੌਂਚਾ ਵਰਕ ਕੀਤਾ ਹੋਇਆ ਜੀ, ਆਰੀ ਦਾ ਵਰਕ ਕੀਤਾ ਪੌਂਚੇ ਤੇ, ਬਹੁਤ ਹੀ ਸੋਹਣਾ ਤੇ ਇੱਕ ਨੰਬਰ ਕੁਆਲਿਟੀ ਦਾ ਕੰਮ ਹੈ ਜੀ ਇਹ ਕੀਤਾ ਹੋਇਆ ਜਿਹੜਾ। ਤੇ ਨਾਲ ਬਾਈ ਜੀ ਆ ਦੇਖੋ ਦੁਪੱਟਾ ਜੀ, ਕੋਟੇ ਦਾ ਦੁਪੱਟਾ ਬਾਈ ਜੀ, ਫੁੱਲ ਸਾਈਜ਼ ਜਮਾ ਪੂਰਾ ਫੁੱਲ ਸਾਈਜ਼ ਦਿੱਤਾ ਜੀ ਕੋਟੇ ਦਾ ਦੁਪੱਟਾ। ਨਾਲ ਬਾਈ ਜੀ ਲੈਸ ਲੱਗੀ ਹੋਈ ਹੈ ਇਹਦੇ ਤੇ ਕੁਆਲਿਟੀ ਇੱਕ ਨੰਬਰ ਕੁਆਲਿਟੀ ਬਣੀ ਹੋਣੀ, ਮਾਡਲਾਂ ਦਾ ਬਹੁਤ ਵਧੀਆ ਡਿਜ਼ਾਈਨ ਦਿੱਤਾ ਜੀ ਤੇ ਇਹਦੇ। ਇਹ ਕੁਆਲਿਟੀ ਚੈੱਕ ਕਰੋ ਬਾਈ ਜੀ ਕੱਪੜੇ ਦੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਪਿਉਰ ਕਾਟਨ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। 2.5 2.5 ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ ਤੇ ਨਾਲ ਪੌਂਚੇ ਤੇ ਵਰਕ ਦੇਵਾਂਗੇ, ਆਰੀ ਵਰਕ ਦਾ ਕੰਮ ਕੀਤਾ ਹੋਇਆ, ਬਹੁਤ ਹੀ ਸੋਹਣਾ ਜੀ। ਦੂਸਰਾ ਡਿਜ਼ਾਈਨ ਦੇਖੋ, ਚੈੱਕ ਕਰੋ ਬਾਈ ਜੀ। ਇਹ ਹੈ ਵੀਰ ਜੀ ਕਾਲੇ ਰੰਗ ਤੇ ਨਾਲ ਦੇਖੋ ਕਿੰਨਾ ਵਧੀਆ ਪ੍ਰਿੰਟ ਹੈ, ਸੋਹਣਾ ਬਹੁਤ। ਅੱਜ ਕੱਲ੍ਹ ਫੇਮਸ ਰੰਗ ਹੈ ਜੀ ਕਾਲਾ ਰੰਗ ਜਿਹੜਾ ਹੈ ਨਾ, ਫੇਮਸ ਰੰਗ ਹੈ ਜੀ, ਬਹੁਤ ਜ਼ਿਆਦਾ ਇਹ ਚੀਜ਼ ਦੀ ਡਿਮਾਂਡ ਹੈ। ਆ ਦੇਖੋ ਬਾਈ ਜੀ, ਕਿੰਨਾ ਸੋਹਣਾ ਜਿਹੜਾ ਆਪਾਂ ਪੌਂਚੇ ਤੇ ਕੰਮ ਕੀਤਾ ਆਰੀ ਵਰਕ ਦਾ, ਬਹੁਤ ਹੀ ਸੋਹਣਾ। ਤੇ ਬਾਈ ਜੀ ਨਵਾਂ ਡਿਜ਼ਾਈਨ ਦਿੱਤਾ ਹੈ ਆਪਾਂ ਤੁਹਾਨੂੰ, ਇਹ ਬਹੁਤ ਹੀ ਸੋਹਣਾ ਕੁਆਲਿਟੀ ਦਾ ਡਿਜ਼ਾਈਨ ਹੈ ਤੇ ਰੰਗ ਵੀ ਬਾਈ ਜੀ ਜਮਾ ਇੱਕ ਨੰਬਰ ਤੇ ਕੁਆਲਿਟੀ ਦੇ ਰੰਗ ਹੈ ਜੀ, ਬਹੁਤ ਹੀ ਸੋਹਣਾ ਰੰਗ ਹੈ, ਫੇਮਸ ਰੰਗ ਹੈ। ਆ ਨਾਲ ਦੇਖੋ ਦੁਪੱਟਾ ਬਾਈ ਜੀ, ਚਿੱਟੀ ਲੈਸ ਲਾਈ ਹੈ ਤੇ ਕਾਲੇ ਰੰਗ ਦਾ ਨਾਲ ਬਹੁਤ ਸੋਹਣਾ ਦੁਪੱਟਾ ਦਿੱਤਾ ਹੈ। ਇੱਕ ਨੰਬਰ ਕੁਆਲਿਟੀ ਦਾ ਦੁਪੱਟਾ ਜੀ। ਦੁਪੱਟੇ 'ਚ ਵੀ ਦੇਖੋ ਬਾਈ ਜੀ, ਬਹੁਤ ਹੀ ਵਧੀਆ, ਜਿਵੇਂ ਟਾਈ ਐਂਡ ਡਾਈ ਦਾ ਦੁਪੱਟਾ ਹੁੰਦਾ ਜੀ, ਇਸ ਢੰਗ ਨਾਲ ਇਹਦਾ ਫਲਾਵਰ ਬਣਾਇਆ ਜੀ ਇਹਦਾ। ਤੇ ਕੋਟੇ ਦਾ ਦੁਪੱਟਾ ਜੀ, ਬਹੁਤ ਹੀ ਸੋਹਣਾ ਹੌਲਾ ਫੁੱਲ ਵਰਗਾ ਦੁਪੱਟਾ, ਕੋਟੇ ਡੋਰੀ ਦਾ ਦੁਪੱਟਾ ਜੀ, ਬਹੁਤ ਸੋਹਣਾ। ਨਾਲ ਲੈਸ ਲੂਸ ਲੱਗੀ ਹੈ ਬਾਈ ਜੀ। ਜਿਹੜੀ ਆਹ ਇਹਦੀ ਕੁਆਲਿਟੀ ਹੈ ਬਾਈ ਜੀ, ਜਿਹੜੀ ਬਾਟਮ ਦਿੱਤੀ ਹੈ ਚਿੱਟੇ ਨਾਲ ਬਾਈ ਜੀ, ਪੌਂਚਾ ਵਰਕ, ਆਰੀ ਵਰਕ ਦਾ ਉੱਤੇ ਕੰਮ ਕੀਤਾ ਹੈ। ਬਹੁਤ ਹੀ ਸੋਹਣਾ ਸੂਟ ਹੈ ਬਾਈ ਜੀ, ਬਹੁਤ ਹੀ ਕੁਆਲਿਟੀ ਇੱਕ ਨੰਬਰ।
ਤੇ ਬਹੁਤ ਹੀ ਵਧੀਆ। ਆਹ ਦੇਖੋ, ਆ ਆ ਗਿਆ ਆਪਣੇ ਕੋਲ ਤੀਜਾ ਰੰਗ ਸੰਤਰੀ ਦੇ ਵਿੱਚ ਬਾਈ ਜੀ ਗੁਲਾਬੀ, ਕਿੰਨਾ ਵਧੀਆ ਕੰਟਰਾਸਟ ਹੈ। ਦੇਖੋ ਬਾਈ, ਇਹ ਫੁੱਲ ਦੇਖੋ ਕਿੰਨੇ ਸੋਹਣੇ, ਡਿਜ਼ਾਈਨ ਦੇਖੋ, ਚੈੱਕ ਕਰੋ ਕਿੰਨਾ ਸੋਹਣਾ ਡਿਜ਼ਾਈਨ ਬਣਾਇਆ ਬਾਈ ਜੀ। ਇਹਦੇ ਵਿੱਚ ਘੱਟੋ ਘੱਟ ਆਪਣੇ ਕੋਲ 100 ਤੋਂ ਉੱਤੇ ਡਿਜ਼ਾਈਨ ਪਿਆ ਬਾਈ ਜੀ, ਰੰਗ ਡਿਜ਼ਾਈਨ ਬਹੁਤ ਹੀ ਸੋਹਣਾ। ਆ ਦੇਖੋ ਬਾਈ ਜੀ ਪੌਂਚਾ, ਜਿਹੜਾ ਪੌਂਚਾ ਵਰਕ ਦਾ ਕਿੰਨਾ ਸੋਹਣਾ ਕੰਮ ਕੀਤਾ ਬਾਈ ਜੀ। ਦੇਖੋ ਗੁਲਾਬੀ ਤੇ ਨਾਲ ਸੰਤਰੀ, ਕਿੱਡਾ ਸੋਹਣਾ ਰੰਗ ਹੈ ਜੀ, ਕਿੱਡਾ ਸੋਹਣਾ ਡਿਜ਼ਾਈਨ ਕੱਢਿਆ ਜੀ। ਦੇਖੋ, ਆਹ ਦੇਖੋ, ਇਹ ਮਾਡਲ ਦਾ ਕਾਪੀ ਹੈ ਜੀ, ਬਹੁਤ ਸੋਹਣਾ, ਇੱਕ ਨੰਬਰ ਕੁਆਲਿਟੀ ਹੈ ਜੀ ਇਹ। ਤੇ ਨਾਲ ਬਾਈ ਜੀ ਦੇਖੋ ਦੁਪੱਟਾ ਦਿੱਤਾ, ਦੁਪੱਟਾ ਵੀ ਬਹੁਤ ਸੋਹਣਾ ਦਿੱਤਾ ਬਾਈ ਜੀ। ਦੇਖੋ ਨਾਲ ਉਹ ਬਿਲਕੁਲ ਟਾਈ ਐਂਡ ਡਾਈ ਦਾ ਨਾਲ ਸ਼ੇਪ ਦਿੱਤੀ ਹੋਈ ਹੈ ਤੇ ਬਹੁਤ ਹੀ ਸੋਹਣਾ ਨਾਲ ਕੀਤਾ ਇਹਦਾ, ਲੈਸ ਲੱਗੀ ਹੋਈ ਹੈ ਬਹੁਤ ਹੀ ਸੋਹਣੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਜਿਹਨੇ ਬੁੱਕ ਕਰਾਉਣਾ ਬਾਈ ਜੀ, ਫਟਾਫਟ ਬੁੱਕ ਕਰਵਾ ਦਿਓ, ਕਿਉਂਕਿ ਇਹ ਸੀਮਤ ਸਟਾਕ ਹੀ ਹੈ, ਬਾਹਲਾ ਸਟਾਕ ਆਪਣੇ ਕੋਲ ਨਹੀਂ ਆਇਆ। ਤੇ ਜਿਹਨੂੰ ਲੋੜ ਆ ਬਾਈ ਜੀ, ਆਵਦੀ ਸਕਰੀਨਸ਼ਾਟ ਲਓ, ਸਕਰੀਨਸ਼ਾਟ ਲੈ ਕੇ ਸਾਨੂੰ ਵਾਪਸ ਕਰੋ ਤੇ ਤੁਹਾਨੂੰ ਦੱਸੋ ਬਾਈ ਜੀ ਕਿ ਆਪਾਂ ਫਿਰ ਅਗਲਾ ਡਿਜ਼ਾਈਨ ਫਿਰ ਲੈ ਕੇ ਆਏ ਹਾਂ। ਦੇਖੋ ਹੁਣ ਆਹ ਡਿਜ਼ਾਈਨ ਦੇਖੋ ਬਾਈ ਜੀ, ਕਿੱਡਾ ਸੋਹਣਾ, ਜਿਹੜਾ ਬਾਈ ਜੀ ਪੌਂਚਿਆਂ ਤੇ ਵਰਕ ਕੀਤਾ ਹੋਇਆ। ਇਹ ਜਿੰਨੇ ਤੁਸੀਂ ਸੂਟ ਦੇਖੋਗੇ ਬਾਈ ਜੀ, ਅਲੱਗ-ਅਲੱਗ ਇਹਦੀ ਡਿਜ਼ਾਈਨ ਦਿੱਤਾ, ਅਲੱਗ-ਅਲੱਗ ਇਹਦੀ ਸ਼ੇਪ ਦਿੱਤੀ ਹੋਈ ਹੈ। ਬਹੁਤ ਹੀ ਸੋਹਣਾ ਦੇਖੋ ਬਾਈ ਜੀ, ਕਿੱਡਾ ਸੋਹਣਾ ਕੰਮ ਕੀਤਾ ਹੋਇਆ, ਜਿਹੜਾ ਆਰੀ ਵਰਕ ਦਾ ਕੰਮ ਕੀਤਾ, ਬਹੁਤ ਹੀ ਸੋਹਣਾ ਕੰਮ ਕੀਤਾ ਹੈ। ਐ ਨਹੀਂ ਹੈਗਾ ਜੂੜ ਜਿਹਾ ਨਹੀਂ ਵੱਢਿਆ ਹੋਇਆ ਬਾਈ ਜੀ, ਬਹੁਤ ਸੋਹਣਾ ਕੰਮ ਕੀਤਾ ਹੈ। ਜੇ ਕੱਪੜੇ ਦੀ ਕੁਆਲਿਟੀ ਦੀ ਗੱਲ ਕਰੀਏ ਬਾਈ ਜੀ, ਕੱਪੜੇ ਦੀ ਕੁਆਲਿਟੀ ਨੰਬਰ 1 ਕੁਆਲਿਟੀ ਹੈ ਜਮਾ। ਉਹ ਨਹੀਂ ਹੈਗਾ ਵੀ ਤੁਹਾਨੂੰ ਕਢਾਈ ਤਾਂ ਜ਼ਰੂਰ ਹੈਗੀ ਵੀ ਇੰਨਾ ਕੱਪੜਾ ਧੋਓਗੇ ਸ਼ਰਿੰਕ ਹੋ ਜੂ ਜਾਂ ਇਹਦਾ ਰੰਗ ਫੇਡ ਹੋ ਜੂ, ਬਾਈ ਜੀ ਫੁੱਲ ਜ਼ਿੰਮੇਵਾਰੀ ਹੈ। ਗੱਲ ਕਰੀਏ ਆਪਾਂ ਦੁਪੱਟੇ ਦੀ, ਦੁਪੱਟਾ ਵੀ ਬਾਈ ਜੀ ਬਹੁਤ ਹੀ ਸੋਹਣਾ ਦੁਪੱਟਾ ਦਿੱਤਾ ਹੋਇਆ, ਜਮਾ ਮਨ ਖੁਸ਼ ਹੁੰਦਾ ਬਾਈ ਜੀ ਦੁਪੱਟਾ ਦੇਖ ਕੇ। ਆਹ ਦੇਖੋ, ਜਦੋਂ ਦੁਪੱਟਾ ਦੇਖੋਗੇ ਬਾਈ ਜੀ, ਮਨ ਖੁਸ਼ ਹੁੰਦਾ ਹੈ ਇਹਦਾ। ਬਾਈ ਜੀ ਆਪਾਂ ਜੇ ਰੇਟ ਦੀ ਗੱਲ ਕਰੀਏ, ਜਿਹਦਾ ਇੱਕ ਸੂਟ ਲਓਗੇ ਕਹਿਰਾ ਕਹਿਰਾ ਬਾਈ ਜੀ 750 ਰੁਪਏ ਦਾ ਹੈ। ਬਾਈ ਜੀ ਦੋ ਲਓਗੇ 1400 ਰੁਪਏ ਦਾ, ਸ਼ਿਪਿੰਗ ਫ੍ਰੀ ਆ। ਜੇ ਕਿਸੇ ਨੇ ਮੰਗਾਉਣੇ ਆ ਬਾਈ ਜੀ, ਦੋ ਸੂਟ ਇਕੱਠੇ ਮੰਗਾ ਸਕਦਾ ਹੈ, ਕਿੱਥੇ ਮਰਜ਼ੀ ਮੰਗਾ ਲੇ ਬਾਈ ਜੀ। ਜਿਹੜੀ ਸ਼ਿਪਿੰਗ ਹੈ ਇਹ ਬਿਲਕੁਲ ਫ੍ਰੀ ਹੈ ਦੋ ਸੂਟਾਂ ਤੇ। ਦੋ ਸੂਟਾਂ ਦਾ ਰੇਟ 1400 ਰੁਪਏ, ਇਕੱਲੇ ਦਾ ਰੇਟ ਬਾਈ ਜੀ 750 ਰੁਪਏ ਹੈ। ਤੇ ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਜਿਹਨੇ ਇਕੱਠੇ ਚੱਕਣੇ ਆ ਬਾਈ ਜੀ, ਉਹਨੂੰ ਬਹੁਤ ਵਧੀਆ ਲੈਸ ਲੱਗੂਗੀ। ਇੱਕ ਵਾਰੀ ਸਾਡੇ ਨਾਲ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਸਾਡੇ ਨਾਲ ਫੋਨ ਤੇ ਗੱਲ ਕਰ ਲੇ, ਉਹਨੂੰ ਬਾਈ ਜੀ ਬਹੁਤ ਵਧੀਆ ਲੈਸ ਲਾਵਾਂਗੇ। ਇਕੱਲੇ ਦਾ ਸੂਟ 750, ਦੋ ਦਾ 1400 ਰੁਪਏ ਲਾਣਾ ਇਕੱਠਾ ਬਾਈ ਜੀ, ਤੇ ਸ਼ਿਪਿੰਗ ਬਿਲਕੁਲ ਫ੍ਰੀ ਹੈ, ਜਿੱਥੇ ਮਰਜ਼ੀ ਮੰਗਾ ਲੇ ਬਾਈ ਜੀ, ਸ਼ਿਪਿੰਗ ਫ੍ਰੀ ਹੈ। ਕੁਆਲਿਟੀ ਬਾਈ ਜੀ ਇੱਕ ਨੰਬਰ ਤੇ ਕੁਆਲਿਟੀ ਹੈ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਸੂਟ ਦੀ। ਰੱਖੜੀ ਨੂੰ ਬਾਈ ਜੀ ਬਹੁਤ ਹੀ ਜ਼ਿਆਦਾ ਸੇਲ ਹੋਣੀ ਹੈ, ਕਿਉਂਕਿ ਇਹ ਬਾਈ ਜੀ ਜਿਹੜਾ ਆਰਟੀਕਲ ਹੈ ਬਹੁਤ ਹੀ ਸੋਹਣਾ ਤੇ ਵਧੀਆ ਆਰਟੀਕਲ ਬਣਾਇਆ ਹੈਗਾ। ਕੱਪੜੇ ਬੰਨੀਓ ਤੇ ਡਿਜ਼ਾਈਨ ਬੰਨੀਓ ਬਾਈ ਜੀ, ਬਹੁਤ ਹੀ ਸੋਹਣਾ ਆਰਟੀਕਲ ਹੈ। ਤੁਹਾਨੂੰ ਪਹਿਲਾਂ ਜਿਹੜੇ ਪੰਜ ਚਾਰ ਡਿਜ਼ਾਈਨ ਦਿਖਾਏ ਸੀ, ਉਹ ਆਪਾਂ ਤੁਹਾਨੂੰ ਖਿਲਾਰ ਕੇ ਦਿਖਾਤੇ, ਜਿਹਦੇ ਵਿੱਚ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਪੌਂਚਾ ਵਰਕ ਕੀ ਡਿਜ਼ਾਈਨ ਦਾ ਹੈ, ਜਿਹੜੀ ਚੁੰਨੀ ਹੈ ਉਹ ਕੀ ਡਿਜ਼ਾਈਨ ਦੀ ਹੈ, ਜਿਹੜੀ ਬਾਟਮ ਹੈ ਕੀ ਗੱਲਬਾਤ ਹੈ, ਜਿਹੜੀ ਕਮੀਜ਼ ਹੈ ਉਹ ਕੀ ਗੱਲਬਾਤ ਹੈ। ਤੁਹਾਨੂੰ ਸਾਰਾ ਕੁਝ ਬਾਈ ਕੱਲਾ ਕੱਲਾ ਖਿਲਾਰ ਕੇ ਦਿਖਾਇਆ ਹੈ। ਹੁਣ ਤੁਹਾਨੂੰ ਆਪਾਂ ਬਾਈ ਜੀ ਕੱਲਾ ਕੱਲਾ ਦਿਖਾਵਾਂਗੇ ਰੰਗ ਬਾਈ ਜੀ, ਕਿਉਂਕਿ ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜਾਊਗਾ। ਇਹ ਆਪਾਂ ਜਿਹੜਾ ਚੈਨਲ Balkar Maiser khana ਦੇ ਨਾਂ ਤੇ ਆਪਾਂ ਚੈਨਲ ਹੈ ਨਾ, ਉਹਦੇ ਵਿੱਚ ਸਪੈਸ਼ਲੀ ਆਪਾਂ ਇਹੋ ਜਿਹੀਆਂ ਵੀਡੀਓ ਪਾਇਆ ਕਰਾਂਗੇ ਤਾਂ ਕਿ ਤੁਹਾਨੂੰ ਕੱਲੇ ਕੱਲੇ ਰੰਗ ਦਾ, ਡਿਜ਼ਾਈਨ ਦਾ, ਕੁਆਲਿਟੀ ਦਾ ਪਤਾ ਲੱਗ ਸਕੇ। ਹੁਣ ਬਾਈ ਜਿਹੜਾ ਆਪਾਂ ਤੁਹਾਨੂੰ ਕੱਲਾ ਕੱਲਾ ਦਿਖਾਇਆ ਸੀ ਖਿਲਾਰ ਕੇ, ਉਹ ਆਪਾਂ ਤੁਹਾਨੂੰ ਇਸੇ ਕਰਕੇ ਦਿਖਾਇਆ ਸੀ ਤੁਹਾਨੂੰ ਨੌਲੇਜ ਆ ਜੇ। ਬਾਈ ਜੀ ਇੱਕ ਵਾਰੀ ਫੇਰ ਦੱਸ ਦਈਏ ਆਪਾਂ, ਜਿਹੜਾ ਇਹਦਾ ਰੇਟ ਹੈ ਬਾਈ ਜੀ, ਇਹਦਾ ਰੇਟ 750 ਰੁਪਏ ਇੱਕ ਸੂਟ ਦਾ ਰੇਟ ਹੈ।
ਜੇ ਬਾਈ ਤੁਸੀਂ ਦੋ ਸੂਟ ਇਕੱਠੇ ਲੈ ਲਓਗੇ ਤਾਂ 1400 ਰੁਪਏ ਦੇ ਹੈ। ਜਿਹੜੀ ਇਹਦੀ ਸ਼ਿਪਿੰਗ ਹੈ ਬਾਈ ਜੀ, ਬਿਲਕੁਲ ਫ੍ਰੀ ਆ, ਜਿੱਥੇ ਮਰਜ਼ੀ ਮੰਗਾ ਲਓ ਬਾਈ ਜੀ, ਬਿਲਕੁਲ ਫ੍ਰੀ ਸ਼ਿਪਿੰਗ ਦੇਵਾਂਗੇ। ਆਹ ਡਿਜ਼ਾਈਨ ਤੁਹਾਨੂੰ ਹੁਣ ਚੈੱਕ ਕਰਾਉਣੇ ਬਾਈ ਜੀ, ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜੂ ਬਾਈ ਜੀ। ਜਿਹੜੀ ਆਪਾਂ ਇਹਦੀ ਕੁਆਲਿਟੀ ਦੀ ਗੱਲ ਕਰੀਏ ਬਾਈ ਜੀ, ਕੁਆਲਿਟੀ ਦਾ ਨੰਬਰ 1 ਕੁਆਲਿਟੀ ਹੈ, ਜ਼ਿੰਮੇਵਾਰੀ ਹੈ ਬਾਈ ਜੀ। ਕੱਪੜੇ ਬੰਨੀਓ, ਡਿਜ਼ਾਈਨ ਬੰਨੀਓ, ਕਿਸੇ ਬੰਨੀਓ ਕੋਈ ਬਾਈ ਜੀ ਇਹਦਾ ਲਾਂਭਾ ਨਹੀਂ ਹੈਗਾ। ਇਹ ਓਮ ਦਾ ਮਾਲ ਹੈ ਬਾਈ ਜੀ, ਓਮ ਦਾ ਬਹੁਤ ਵਧੀਆ ਚੰਗਾ ਮਾਲ ਹੈ, ਕਾਟਨ ਤੇ ਪਿਓਰ ਵਧੀਆ। ਜਿਹੜੀ ਬਾਟਮ ਹੈ, ਇਹ ਵੀ ਕਾਟਨ ਦੀ ਹੈ, ਜਿਹੜੀ ਇਹਦੀ ਕਮੀਜ਼ ਹੈ, ਇਹ ਵੀ ਕਾਟਨ ਦੀ ਹੈ, ਤੇ ਜਿਹੜੀ ਇਹਦੀ ਚੁੰਨੀ ਦਿੱਤੀ ਹੈ, ਦੁਪੱਟਾ ਬਾਈ ਜੀ ਲਾਜਵਾਬ ਦੁਪੱਟਾ ਦਿੱਤਾ, ਬਹੁਤ ਸੋਹਣਾ ਦੁਪੱਟਾ। ਜਿਹਦੇ ਵਿੱਚ ਕੋਟੇ ਡੋਰੀਏ ਦਾ ਦੁਪੱਟਾ ਬਾਈ ਜੀ, ਨਾਲ ਵਧੀਆ ਚਿੱਟੀ ਲੈਸ ਲੱਗੀ ਹੈ ਨਾਲ, ਤੇ ਸੋਹਣਾ ਬਹੁਤ ਕੰਮ ਕੀਤਾ ਬਾਈ ਜੀ। ਪਹਿਲੀ ਵਾਰ ਇਹੋ ਜਿਹਾ ਆਰਟੀਕਲ ਆਇਆ ਬਾਈ ਜੀ ਓਮ ਦਾ, ਬਹੁਤ ਸੋਹਣਾ ਧਮਾਕੇਦਾਰ ਆਰਟੀਕਲ ਹੈ ਇਹ, ਜਿਹੜਾ ਮਤਲਬ ਰੱਖੜੀ ਤੇ ਬਹੁਤ ਹੀ ਇਹਨੇ ਧੁੰਮਾਂ ਪਾਉਣੀਆਂ ਬਾਈ ਜੀ। ਕੁਆਲਿਟੀ ਚੈੱਕ ਕਰੋ ਬਾਈ ਜੀ, ਦੇਖੋ ਹੁਣ ਆਪਾਂ ਤੁਹਾਨੂੰ ਕੱਲਾ ਕੱਲਾ ਤਾਂ ਦਿਖਾ ਰਹੇ ਹਾਂ, ਜੇ ਕਿਸੇ ਨੇ ਬਾਈ ਸਕਰੀਨਸ਼ਾਟ ਲੈਣਾ ਹੋਵੇ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਦੇ ਸਕਦਾ ਬਾਈ ਜੀ। ਇਹਦਾ ਸਟਾਕ ਸੀਮਤ ਹੀ ਹੈ ਬਾਈ ਜੀ, ਇਹਨੂੰ ਲੋੜ ਹੈ ਬਾਈ ਜੀ ਲੈ ਸਕਦਾ ਹੈ। ਤੇ ਕੁਆਲਿਟੀ ਬੰਨੀਓ ਬਾਈ ਜੀ, ਤੁਸੀਂ ਇਹਨੂੰ ਕੋਈ ਉਹ ਨਹੀਂ ਕਹਿ ਸਕਦੇ, ਕੁਆਲਿਟੀ ਬਹੁਤ ਚੰਗੀ ਹੈ। ਜਿਹਨੇ ਬਾਈ ਜੀ ਪਾਰਸਲ ਬਣਾਉਣਾ, ਪਾਰਸਲ ਵੀ ਬਣਾ ਸਕਦਾ ਹੈ, ਪਹੁੰਚ ਵੀ ਹੋ ਜੂਗੀ ਬਾਈ ਜੀ। ਦੇਖੋ ਬਾਈ ਜੀ, ਕੱਲਾ ਕੱਲਾ ਸੂਟ ਨਿਗਾਹ ਮਾਰ ਲਓ। ਇਹ Balkar Maiser khana ਵਾਲਾ ਚੈਨਲ ਹੈ ਬਾਈ ਜੀ, ਇਹਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਬਾਈ ਜੀ, ਤਾਂ ਕਿ ਇਹਦੇ ਵਿੱਚ ਤੁਹਾਨੂੰ ਇਹੋ ਜਿਹੀਆਂ ਵੀਡੀਓ ਦੇਖਣ ਨੂੰ ਮਿਲਣ ਜੋ ਕੱਲਾ ਕੱਲਾ ਤੁਹਾਨੂੰ ਖੋਲ ਕੇ ਚੈੱਕ ਕਰਵਾਇਆ ਜਾਵੇ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਇਹ ਕੁਆਲਿਟੀ ਕੀ ਹੈ ਇਹਦੀ, ਇਹਦਾ ਰੇਟ ਕੀ ਹੈ ਤੇ ਡਿਜ਼ਾਈਨ ਮਤਲਬ ਇਹਦੇ ਵਿੱਚ ਕੀ ਹੈ ਬਾਈ ਜੀ। ਬਹੁਤ ਹੀ ਸੋਹਣਾ ਕੰਮ ਕਰਿਆ ਬਾਈ ਜੀ ਇਹ ਜਿਹੜਾ ਖੋਲ ਕੇ ਆਪਾਂ ਜਿਹੜਾ ਚੈੱਕ ਕਰਵਾਉਂਦੇ ਤੁਹਾਨੂੰ। ਆਹ ਤੁਸੀਂ ਬਾਈ ਜੀ ਚੈੱਕ ਕਰ ਲਿਆ ਹੋਊ। ਇਹਦੇ ਵਿੱਚ ਆਪਣੇ ਕੋਲੇ ਹਜੇ ਹੋਰ ਡਿਜ਼ਾਈਨ ਪਏ ਆ ਬਾਈ ਜੀ ਬਹੁਤ ਜ਼ਿਆਦੇ, ਕਿਉਂਕਿ ਕੱਲਾ ਕੱਲਾ ਡਿਜ਼ਾਈਨ ਅਸੀਂ ਤੁਹਾਨੂੰ ਸਾਰਾ ਦਿਖਾਤਾ ਬਾਈ ਜੀ। Balkar Maiser khana ਨੂੰ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰੋ, ਤਾਂ ਕਿ ਸਾਨੂੰ ਵੀ ਇਸ ਗੱਲ ਤੇ ਹੌਸਲਾ ਹੋ ਜਾਂਦਾ ਬਾਈ ਜੀ, ਤੁਹਾਨੂੰ ਕੱਲਾ ਕੱਲਾ ਸੂਟ ਖੋਲ ਕੇ ਦਿਖਾਇਆ ਕਰਾਂਗੇ ਇਸੇ ਚੈਨਲ ਦੇ ਉੱਤੇ। ਇੱਕ ਆਪਣਾ Manjinder cloth house ਆ, ਉਹ ਤਾਂ ਬਾਈ ਵੱਡਾ ਚੈਨਲ ਹੈ, ਤੇ ਇਹ ਬਾਈ ਜੀ ਨਾਲ ਆਪਾਂ ਤੋਰਿਆ ਹੋਇਆ Balkar Maiser khana. ਇਹਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਬਾਈ ਖੋਲ ਖੋਲ ਡਿਜ਼ਾਈਨ ਕੱਲੇ ਕੱਲੇ ਦਿਖਾ ਸਕੀਏ। ਜੇ ਕਿਸੇ ਨੇ ਬਾਈ ਪਾਰਸਲ ਬਣਾਉਣਾ, ਪਾਰਸਲ ਜੇ ਇੱਕ ਦੋ ਸੂਟ ਕਿਸੇ ਨੇ ਲੈਣਾ ਬਾਈ ਜੀ, ਜ਼ਰੂਰ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਹੈ, ਰਾਏ ਲੈ ਲਿਓ। ਦੁਕਾਨਦਾਰਾਂ ਵਾਸਤੇ ਬਾਈ ਜੀ ਖਾਸ ਤੋਹਫਾ ਇਹ, ਦੁਕਾਨਦਾਰਾਂ ਨੂੰ ਬਹੁਤ ਜ਼ਿਆਦਾ ਲੈਸ ਹੈ ਬਾਈ ਜੀ। ਇੱਕ ਵਾਰੀ ਫੋਨ ਤੇ ਜ਼ਰੂਰ ਸਾਡੇ ਨਾਲ ਗੱਲ ਕਰੋ, ਜੇ ਕੋਈ 10-20 ਸੂਟ ਇਕੱਠੇ ਲੈ ਲੂਗਾ ਬਾਈ ਜੀ, ਬਹੁਤ ਲੈਸ ਲਾਵਾਂਗੇ, ਬਾਜ਼ਾਰ ਨਾਲੋਂ ਵੀ ਲੈਸ ਲਾਵਾਂਗੇ ਬਾਈ ਜੀ। ਇੱਕ ਵਾਰੀ ਜ਼ਰੂਰ ਸਾਡੇ ਨਾਲ ਗੱਲ ਕਰੋ। ਗਲਤੀ ਫਲਤੀ ਹੋਈ ਤਾਂ ਬਾਈ ਜੀ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।